ਹਾਂਜੀ, ਸਿੰਘ ਸਾਹਿਬ, ਜਿਹੜਾ ਅੱਜ ਇੱਥੇ ਖੂਨਦਾਨ ਕੈਂਪ ਲਗਾਇਆ ਗਿਆ ਹੈ ਯੂਥ ਆਮ ਗਰੁੱਪ ਤੇ ਯੂਥ ਵਿੰਗ ਆਮ ਆਦਮੀ ਪਾਰਟੀ ਵੱਲੋਂ, ਤੁਸੀਂ ਪਹੁੰਚੇ ਹੋ ਤੇ ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੁਨੀਆ ਦੇ ਮਹਾਨ ਸ਼ਹੀਦ, ਸ਼ਹੀਦ-ਏ-ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਜਨਮ ਦਿਹਾੜਾ ਹੈ ਔਰ ਅੱਜ ਪੜ੍ਹ ਕੇ ਬੜੀ ਖੁਸ਼ੀ ਹੋਈ ਕਿ ਪਾਕਿਸਤਾਨ ਦੇ ਵਿੱਚ ਮੰਗ ਕੀਤੀ ਹੈ ਕਿ ਸ਼ਹੀਦ-ਏ-ਆਜ਼ਮ ਸਰਦਾਰ ਭਗਤ ਸਿੰਘ ਨੂੰ ਭਾਰਤ ਤੇ ਪਾਕਿਸਤਾਨ ਸਾਂਝੇ ਤੌਰ ਤੇ ਜਿਹੜਾ ਹੈ ਦੋਨਾਂ ਦੇਸ਼ਾਂ ਦਾ ਸਭ ਤੋਂ ਵੱਡਾ ਅਵਾਰਡ ਦੇਣ। ਚਾਹੇ ਸਾਡੇ ਦੇਸ਼ ਦੇ ਬਹੁਤ ਸਾਰੇ ਦੇਸ਼ ਭਗਤਾਂ ਨੇ ਦੇਸ਼ ਲਈ ਕੁਰਬਾਨੀ ਕੀਤੀ ਹੈ, ਪਰ ਸ਼ਹੀਦ-ਏ-ਆਜ਼ਮ ਭਗਤ ਸਿੰਘ ਉਹ ਇਹਨਾਂ ਸਰਹੱਦਾਂ ਤੋਂ, ਇਹਨਾਂ ਬੰਨਿਆਂ ਤੋਂ ਬਹੁਤ ਉੱਚਾ ਉੱਠਿਆ ਹੋਇਆ ਇਨਸਾਨ ਸੀ। ਸੋ ਉਹਨਾਂ ਦੀ ਇਸ ਦਿਹਾੜੇ ਦੇ ਉੱਤੇ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਲੈਵਲ ਤੇ ਹਰ ਇੱਕ ਹਲਕੇ ਦੇ ਵਿੱਚ ਖੂਨਦਾਨ ਕੈਂਪ ਲਾਇਆ ਜਾ ਰਿਹਾ, ਤਾਂ ਕਿ ਸਾਡੇ ਨੌਜਵਾਨਾਂ ਨੂੰ ਪਤਾ ਲੱਗੇ ਕਿ ਸ਼ਹੀਦ-ਏ-ਆਜ਼ਮ ਸਰਦਾਰ ਭਗਤ ਸਿੰਘ ਹੋਣਾਂ ਦੀ ਸਾਡੇ ਦੇਸ਼ ਨੂੰ ਕੀ ਦੇਣ ਹੈ ਔਰ ਉਹਨਾਂ ਨੇ ਇੰਨੀ ਨਿੱਕੀ ਉਮਰ ਦੇ ਵਿੱਚ ਇੰਨੀ ਵੱਡੀ ਕੁਰਬਾਨੀ ਜਿਹੜੀ ਹੈ, ਉਹ 19 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਇਸ ਦੇਸ਼ ਦੀ ਆਜ਼ਾਦੀ ਦੀ ਲੜਾਈ ਸ਼ੁਰੂ ਕੀਤੀ। ਪਰ ਹਾਲਾਂਕਿ ਉਹ ਬਚਪਨ ਦੇ ਵਿੱਚ ਹੀ ਜਦੋਂ ਛੋਟੇ ਸੀ, ਉਦੋਂ ਬੰਦੂਕਾਂ ਬੀਜਦੇ ਸੀ, ਪਰ ਜਦੋਂ ਉਹਨਾਂ ਨੇ ਕਾਲਜ ਟਾਈਮ ਤੋਂ ਆਪਦੀ ਲੜਾਈ ਸ਼ੁਰੂ ਕੀਤੀ ਤਾਂ 23.5 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਦੁਨੀਆ ਦੇ ਵਿੱਚ ਜਿਹੜੀ ਵੱਡੀ ਤੋਂ ਵੱਡੀ ਕੁਰਬਾਨੀ ਹੁੰਦੀ ਹੈ, ਉਹ ਦੇਸ਼ ਦੇ ਲਈ ਆਪਣੀ ਜਾਨ ਦੇ ਕੇ, ਫਾਂਸੀ ਦਾ ਰੱਸਾ ਚੁੰਮ ਕੇ, ਆਪਦੇ ਦੋ ਸਾਥੀਆਂ ਸਮੇਤ ਜਿਹੜਾ ਹੈ ਇਸ ਦੇਸ਼ ਨੂੰ, ਸਾਡੇ ਦੇਸ਼ ਨੂੰ, ਭਾਰਤ ਤੇ ਪਾਕਿਸਤਾਨ ਦੋਵਾਂ ਮੁਲਕਾਂ ਨੂੰ ਨਹੀਂ, ਹੋਰ ਵੀ ਦੁਨੀਆ ਦੇ ਬਹੁਤ ਸਾਰੇ ਮੁਲਕਾਂ ਨੂੰ ਆਜ਼ਾਦ ਕਰਾਉਣ ਦੇ ਵਿੱਚ ਉਹਨਾਂ ਦੀ ਜਿਹੜੀ ਹੈ ਉਹ ਕੁਰਬਾਨੀ ਹੈ। ਸੋ ਉਸ ਨੂੰ ਯਾਦ ਕਰਨਾ ਚਾਹੀਦਾ ਔਰ ਉਹਨਾਂ ਨੂੰ ਅਸੀਂ ਜਿੰਨਾ ਯਾਦ ਕਰਾਂਗੇ, ਉਨੇ ਹੀ ਸਾਡੇ ਨੌਜਵਾਨ ਇਸ ਦੇਸ਼ ਦੀ ਜਿਹੜੀ ਅੱਜ ਸਾਡੇ ਝੰਡੇ ਦੀ, ਤਿਰੰਗੇ ਝੰਡੇ ਦੀ ਮਹੱਤਤਾ ਜਾਂ ਪਾਕਿਸਤਾਨੀ ਆਪਦੇ ਦੇਸ਼ ਦੇ ਝੰਡੇ ਦੀ ਮਹੱਤਤਾ ਨੂੰ ਸਮਝਣਗੇ, ਇਸ ਸੰਵਿਧਾਨ ਦੀ ਮਹੱਤਤਾ ਨੂੰ ਸਮਝਣਗੇ ਕਿ ਸਾਨੂੰ ਇਹ ਜਿਹੜਾ ਸੰਵਿਧਾਨ ਮਿਲਿਆ, ਸਾਨੂੰ ਇਹ ਝੰਡਾ ਮਿਲਿਆ। ਸਰਦਾਰ ਕਰਤਾਰ ਸਿੰਘ ਸਰਾਭਾ ਅਮਰੀਕਾ ਛੱਡ ਕੇ ਇਸੇ ਵਾਸਤੇ ਆਇਆ ਸੀ। ਉਹਨੂੰ ਇੱਕ ਬੱਚੇ ਨੇ ਕਿਹਾ ਕਿ ਤੁਹਾਡੇ ਦੇਸ਼ ਦਾ ਤਾਂ ਝੰਡਾ ਹੀ ਹੈ ਨਹੀਂ। ਤਾਂ ਇਹ ਬਹੁਤ ਵੱਡੀ ਗੱਲ ਹੈ, ਸਾਡੇ ਕੋਲ ਅੱਜ ਸਾਡੇ ਦੇਸ਼ ਦਾ ਆਪਣਾ ਝੰਡਾ ਹੈ, ਅੱਜ ਸਾਡਾ ਸੰਵਿਧਾਨ ਹੈ, ਉਹ ਇਹਨਾਂ ਸ਼ਹੀਦਾਂ ਦੇ ਕਰਕੇ ਹੈ। ਸੋ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਕਿ ਵੈਸੇ ਵੀ ਰੂਟੀਨ ਦੇ ਵਿੱਚ ਸਾਨੂੰ ਖੂਨਦਾਨ ਕਰਨਾ ਚਾਹੀਦਾ, ਪਰ ਸ਼ਹੀਦਾਂ ਦੇ ਦਿਨਾਂ ਦੇ ਉੱਤੇ, ਗੁਰੂਆਂ, ਪੀਰਾਂ, ਪੈਗੰਬਰਾਂ ਦੇ ਦਿਨਾਂ ਦੇ ਉੱਤੇ, ਜਿਹੜਾ ਸਾਡੇ ਜਿਵੇਂ ਬਾਬਾ ਸ਼ੇਖ ਫਰੀਦ ਦੀ ਯਾਦ ਦੇ ਵਿੱਚ ਵੀ ਖੂਨਦਾਨ ਕੈਂਪ ਲੱਗੇ ਆ, ਅੱਜ ਵੀ ਉਹਨਾਂ ਦੇ ਨਾਂ ਤੇ ਅੱਜ ਫਰੀਦਕੋਟ 'ਚ ਇੱਕ ਹੋਰ ਵੱਖਰੇ ਤੌਰ ਤੇ ਕੈਂਪ ਲੱਗਿਆ। ਸੋ ਇਸ ਤਰ੍ਹਾਂ ਸਾਨੂੰ ਖੂਨਦਾਨ ਕਰਕੇ ਸਾਡੇ ਦੇਸ਼ ਪ੍ਰਤੀ, ਸਾਡੇ ਦੇਸ਼ ਭਗਤਾਂ ਦੇ ਪ੍ਰਤੀ ਆਪਦੀ ਜਿਹੜੀ ਸ਼ਰਧਾ ਦੇ ਫੁੱਲ ਭੇਟ ਕਰਨੇ ਚਾਹੀਦੇ।
ਤੇ ਇਸੇ ਤੋਂ ਟਾਈਮਿੰਗ ਕਿੰਨੇ ਵਜੇ ਤੱਕ ਵਾਲੀ ਹੈ ਖੂਨਦਾਨ ਦਾ?
ਹਾਂਜੀ।
ਕਿੰਨੇ ਵਜੇ ਤੱਕ ਟਾਈਮਿੰਗ ਰਹਿਣ ਵਾਲੀ ਹੈ?
ਇਹ ਅੱਜ ਸਾਰਾ ਦਿਨ ਜੀ। ਸਾਡੇ ਜਿਹੜੇ ਹੈਗੇ ਆ ਹਲਕਾ ਕੋਆਰਡੀਨੇਟਰ ਯੂਥ ਦੇ ਇੱਥੇ ਹੈ, ਬਾਕੀ ਸਾਡੇ ਸਾਰੇ ਬਲਾਕ ਪ੍ਰਧਾਨ ਇੱਥੇ ਹੈ। ਵਾਰੀ ਵਾਰੀ ਪਿੰਡਾਂ ਤੋਂ ਕਿਉਂਕਿ ਲੋਕ ਆਉਂਦੇ ਆ, ਉਹਨੇ ਉਹਨੇ ਹੌਲੀ ਹੌਲੀ ਅੱਜ ਸ਼ਾਮ ਤੱਕ ਜਿੰਨੇ ਵੀ ਆਈ ਜਾਣਗੇ, ਵੱਧ ਤੋਂ ਵੱਧ ਸਾਡੀ ਕੋਸ਼ਿਸ਼ ਹੈ ਕਿ ਅਸੀਂ ਵੱਧ ਤੋਂ ਵੱਧ ਖੂਨਦਾਨ ਕਰੀਏ, ਕਿਉਂਕਿ ਮੈਡੀਕਲ ਕਾਲਜ ਹੈ ਜਿਹੜਾ ਸਾਡਾ। ਔਰ ਮੈਂ ਹੁਣੇ ਹੁਣੇ ਮੈਨੂੰ ਇਹ ਖੁਸ਼ੀ ਹੋਈ ਹੈ, ਖੁਸ਼ੀ ਮਿਲੀ ਹੈ ਤੇ ਆਪਣੇ ਮੈਡਮ ਨੀਤੂ ਜੀ ਨੇ ਦੱਸਿਆ ਕਿ ਅਸੀਂ ਪੰਜਾਬ ਦੇ ਵਿੱਚੋਂ ਫਸਟ ਆਇਆ ਸਾਡਾ ਬਲੱਡ ਬੈਂਕ, ਸਾਡੇ ਮੈਡੀਕਲ ਕਾਲਜ ਨੂੰ ਜਿਹੜਾ 1 ਤਰੀਕ ਨੂੰ ਅਵਾਰਡ ਵੀ ਮਿਲ ਰਿਹਾ। ਸੋ ਮੈਂ ਸਾਰੇ ਫਰੀਦਕੋਟ ਦੇ ਖੂਨਦਾਨੀਆਂ ਨੂੰ ਵਧਾਈ ਦੇਣੀ ਚਾਹੁੰਦਾ ਕਿ ਉਹਨਾਂ ਨੇ ਖੂਨਦਾਨ ਕਰ ਕਰਕੇ ਇਸ ਮੈਡੀਕਲ ਕਾਲਜ ਵਿੱਚ ਆਉਣ ਵਾਲੇ ਮਰੀਜ਼ਾਂ ਦੀਆਂ ਜਾਨਾਂ ਨੂੰ ਵੀ ਬਚਾਇਆ ਔਰ ਇਸ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਔਰ ਬਾਬਾ ਫਰੀਦ ਹੈਲਥ ਯੂਨੀਵਰਸਿਟੀ ਦਾ ਨਾਂ ਦੁਨੀਆ ਦੇ ਵਿੱਚ, ਭਾਰਤ ਦੇ ਵਿੱਚ ਰੌਸ਼ਨ ਕਰਨ ਦੇ ਵਿੱਚ ਯੋਗਦਾਨ ਪਾਇਆ। ਮੈਂ ਫਿਰ ਤੋਂ ਵੀਸੀ ਸਾਹਿਬ ਨੂੰ, ਪ੍ਰਿੰਸੀਪਲ ਸਾਹਿਬ ਨੂੰ, ਮੈਡਮ ਨੀਤੂ ਜੀ ਨੂੰ, ਜੋ ਕਿ ਬਲੱਡ ਬੈਂਕ ਦੇ ਇੰਚਾਰਜ ਨੇ, ਉਹਨਾਂ ਨੂੰ ਵਧਾਈ ਦਿੰਦਾ ਔਰ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਉਹ ਸਾਡੇ ਵਿੱਚ ਇਸੇ ਤਰ੍ਹਾਂ ਹੌਸਲਾ ਬਖਸ਼ਣ, ਅਸੀਂ ਆਪਣੇ ਇਸ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ 'ਚ ਆਉਣ ਵਾਲੇ ਮਰੀਜ਼ਾਂ ਦੀਆਂ ਜਾਨਾਂ ਬਚਾਉਣ ਲਈ ਇਸੇ ਤਰ੍ਹਾਂ ਖੂਨਦਾਨ ਕਰਦੇ ਰਹੀਏ।
ਐਮਐਲਏ ਸਾਹਿਬ, ਜਿਵੇਂ ਦੇਖਿਆ ਗਿਆ ਸਮੇਂ ਸਮੇਂ ਤੇ ਤੁਹਾਡੇ ਵੱਲੋਂ ਜਿਹੜਾ ਖੂਨਦਾਨ ਕੀਤਾ ਜਾ ਰਿਹਾ, ਤਾਂ ਕੀ ਲੋਕਾਂ ਨੂੰ ਅਪੀਲ ਕਰੋਗੇ?
ਦੇਖੋ, ਮੈਨੂੰ ਲਗਭਗ 35 ਸਾਲ ਦੇ ਕਰੀਬ ਹੋ ਗਿਆ ਹੈ। ਮੈਂ 18 ਸਾਲ ਦਾ ਸੀ ਜਦੋਂ ਪਹਿਲੀ ਵਾਰੀ ਖੂਨਦਾਨ ਕੀਤਾ ਸੀ। ਉਦੋਂ ਬਹੁਤ ਡਰ ਹੁੰਦਾ ਸੀ, ਅਸੀਂ ਸੁਣਦੇ ਹੁੰਦੇ ਸੀ, ਸਾਡੇ ਮਾਮਾ ਜੀ ਨੇ ਇੱਕ ਵਾਰੀ ਖੂਨਦਾਨ ਕੀਤਾ ਸੀ ਤੇ ਉਹ ਸਾਰੇ ਕਹਿੰਦੇ ਸੀ ਵੀ ਉਹ ਤਾਂ ਨੁੱਚੜ ਗਿਆ। ਡਰ ਸੀ, ਪਰ ਜਦੋਂ ਖੂਨਦਾਨ ਕੀਤਾ ਫਿਰ ਹੌਲੀ ਹੌਲੀ ਖੂਨਦਾਨੀਆਂ ਦਾ ਸੰਗ ਰਲਦਾ ਗਿਆ। ਲੰਗਰ ਮਾਤਾ ਖੀਵੀ ਦੇ ਵਿੱਚ ਪਿਛਲੇ 17 18 ਸਾਲਾਂ ਤੋਂ ਫਿਰ ਤਾਂ ਰੂਟੀਨ ਬਣ ਗਿਆ, ਹਰ 3 ਮਹੀਨੇ ਬਾਅਦ ਜਿਹੜਾ ਖੂਨਦਾਨ ਕਰਨ ਦਾ ਜਿਹੜਾ ਉਹ ਸਿਲਸਿਲਾ ਜਾਰੀ ਰਿਹਾ। ਤਾਂ ਕਈ ਵਾਰੀ ਮੈਨੂੰ ਪੁੱਛ ਲੈਂਦੇ, ਮੈਂ ਹਮੇਸ਼ਾ ਇਹ ਕਹਿਣਾ ਕਿ ਮੈਂ ਰਿਕਾਰਡ ਬਣਾਉਣ 'ਚ ਵਿਸ਼ਵਾਸ ਨਹੀਂ ਰੱਖਦਾ। ਮੈਂ ਤਾਂ ਇਹੀ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਮਹਾਰਾਜ ਖੂਨ ਦੇਈ ਚੱਲ ਤੇ ਮੈਂ ਦਾਨ ਕਰੀ ਚੱਲਾਂ। ਜਦੋਂ ਅਸੀਂ ਕਈ ਵਾਰੀ ਰਿਕਾਰਡ ਬਣਾਉਣ ਦੇ ਚੱਕਰ 'ਚ ਪੈ ਜਾਂਦੇ, ਫਿਰ ਕਿਸੇ ਨਾਲ ਕੰਪੀਟੀਸ਼ਨ ਹੋ ਜਾਂਦਾ, ਪਰ ਇਸ ਚੀਜ਼ ਦਾ ਕਦੇ ਕੰਪੀਟੀਸ਼ਨ ਨਹੀਂ ਕਰਨਾ ਚਾਹੀਦਾ। ਮੇਰਾ ਵੱਡਾ ਵੀਰ ਬਾਈ ਸੇਖੋਂ ਵੀ ਇੱਥੇ ਹੀ, ਇਹ ਤਾਂ ਬਾਬੇ ਦੀ ਕਿਰਪਾ ਨਾਲ ਸੈਂਚਰੀ ਸੁੰਚਰੀ ਮਾਰ ਗਿਆ। ਸੋ ਇਸ ਵਾਸਤੇ ਫਿਰ ਹਲੇ ਵੀ ਲੱਗੇ ਹੋਏ ਆ, ਭਾਵੇਂ ਰਿਟਾਇਰ ਹੋ ਗਿਆ ਮਹਿਕਮੇ ਚੋਂ, ਪਰ ਖੂਨਦਾਨ ਵਾਲੇ ਪਾਸੋਂ ਰਿਟਾਇਰ ਨਹੀਂ ਹੋਏ। ਹੁਣੇ ਪਿਛਲੇ ਦਿਨੀ ਉਦੋਂ ਕੀ 23 ਅਗਸਤ ਨੂੰ ਇਹਨਾਂ ਨੇ ਖੂਨਦਾਨ ਕੀਤਾ ਸੀ। ਉਹਦੇ ਵੀ ਇੱਥੇ ਪ੍ਰੋਗਰਾਮ ਸੀਗਾ, ਉਹ ਸਾਡੇ ਤਾਇਆ ਜੀ ਦੀ ਯਾਦ ਦੇ ਵਿੱਚ ਇਹਨਾਂ ਨੇ ਆਪਣੇ ਪਿਤਾ ਜੀ ਦੀ ਯਾਦ 'ਚ ਕੈਂਪ ਲਾਇਆ ਸੀ। ਉਹ ਸਾਰੇ ਬੰਦੇ, ਹਰ ਇੱਕ ਦੀ ਇਹ ਵਡਿਆਈ ਹੈ ਫਰੀਦਕੋਟ ਦੀ ਕਿ ਕੁਛ ਨਾ ਕੁਛ ਕਰਦੇ ਰਹਿੰਦੇ ਆ ਬਾਬੇ ਫਰੀਦ ਦੇ ਨਾਂ ਦੇ ਉੱਤੇ, ਬਾਬੇ ਫਰੀਦ ਦੀ ਕਿਰਪਾ ਦੇ ਨਾਲ।